ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਕਾਮ ਸਭ ਤੋਂ ਵੱਧ ਡੇਗਦਾ ਇਨਸਾਨ ਨੂੰ, ਹਮੇਸ਼ਾ ਹੀ ਘਟਾਉਂਦਾ ਹੈ ਉਸ ਦੇ ਮਾਣ ਸਨਮਾਨ ਨੂੰ, ਬੇਇੱਜ਼ਤੀ ਵਿੱਚ ਬਦਲ ਦਿੰਦਾ ਹੈ, ਬੇਇੱਜ਼ਤੀ ਵਿੱਚ ਬਦਲ ਦਿੰਦਾ ਹੈ ਇੱਜ਼ਤਦਾਰ ਦੀ ਵੀ ਪਹਿਚਾਨ ਨੂੰ। ਕ੍ਰੋਧ ਮਿੰਟਾਂ ਵਿੱਚ ਹੀ, ਕ੍ਰੋਧ ਮਿੰਟਾਂ ਵਿੱਚ ਹੀ ਘਰ ਬਰਬਾਦ ਕਰ ਦਿੰਦਾ ਹੈ, ਦੁੱਖਾਂ ਨਾਲ ਸਾਰੀ ਜ਼ਿੰਦਗੀ ਭਰ ਦਿੰਦਾ ਹੈ। ਇੱਕ ਵਾਰ ਦਾ ਕ੍ਰੋਧ ਪੂਰੀ ਜ਼ਿੰਦਗੀ ਦਾ ਡਰ ਦਿੰਦਾ ਹੈ। ਲੋਭ ਤਾਂ ਜਿਉਣ ਹੀ ਨਹੀਂ ਦਿੰਦਾ, ਲੋਭ ਤਾਂ ਜਿਉਣ ਹੀ ਨਹੀਂ ਦਿੰਦਾ, ਦਿਨ ਦਾ ਚੈਨ ਲੈ ਜਾਂਦਾ ਹੈ, ਰਾਤਾਂ ਨੂੰ ਸੌਣ ਨਹੀਂ ਦਿੰਦਾ, ਆਪਣੇ ਆਪ ਨੂੰ ਵੀ ਲਾਲਚ ਵਿੱਚ ਲੈ ਜਾਂਦਾ ਹੈ, ਕਦੇ ਵੀ ਆਪਣੇ ਕੋਲ ਵੀ ਵਾਪਸ ਆਉਣ ਨਹੀਂ ਦਿੰਦਾ। ਮੋਹ ਦਿਲ ਨੂੰ ਕਮਜ਼ੋਰ ਕਰ ਦਿੰਦਾ ਹੈ, ਮੋਹ ਦਿਲ ਨੂੰ ਕਮਜ਼ੋਰ ਕਰ ਦਿੰਦਾ ਹੈ, ਹਰ ਸਮੇਂ ਹਰ ਪਲ ਦਾ ਮਨ ਵਿੱਚ ਡਰ ਭਰ ਦਿੰਦਾ ਹੈ, ਦਿਮਾਗ ਖਤਮ ਕਰ ਦਿੰਦਾ ਹੈ ਤੇ ਦਿਲ ਨੂੰ ਇਕੱਲੀਆਂ ਭਾਵਨਾ ਨਾਲ ਹੀ ਭਰ ਦਿੰਦਾ ਹੈ। ਹੰਕਾਰ ਆਪ ਨਹੀਂ ਖਤਮ ਹੁੰਦਾ, ਹੰਕਾਰ ਆਪ ਨਹੀਂ ਖਤਮ ਹੁੰਦਾ, ਖਤਮ ਕਰ ਦਿੰਦਾ ਬੰਦੇ ਨੂੰ। ਰਿਸ਼ਤਿਆਂ ਵਿੱਚ ਵਿਗਾੜ ਆਉਂਦਾ ਹੈ, ਅੰਦਰੋਂ ਖਾ ਜਾਂਦਾ ਹੈ ਬੰਦੇ ਚੰਗੇ ਤੋਂ ਚੰਗੇ ਨੂੰ, ਅੰਦਰੋਂ ਖਾ ਜਾਂਦਾ ਹੈ ਬੰਦੇ ਚੰਗੇ ਤੋਂ ਚੰਗੇ ਨੂੰ।